ਓਏ ਦੋ ਮੁੰਡੇ ਹੋਰ ਲਿਆਓ, ਲੱਕੜਾਂ ਫੜ ਕੇ ਲਿਆਓ ਜਲਦੀ, ਉਹ ਲੱਕੜਾਂ ਫੜ ਕੇ ਲਿਆਓ। ਹਾਂ ਲਿਆਓ, ਉਹ ਤੋਂ ਚੱਲ। ਹਾਲੇਲੂਇਆ। ਤੇ ਪਰਮੇਸ਼ਰ ਨੇ ਉਹਨੂੰ ਕਿਹਾ ਕਿ ਤੂੰ ਹੁਣ ਕੀ ਕਰ, ਆਪਣੇ ਮੁੰਡੇ ਦੀ ਕੁਰਬਾਨੀ ਕਰ। ਕਿਹੜੇ ਮੁੰਡੇ ਦੀ? ਜਿਹੜਾ ਏਡਾ ਕੁ ਮੁੰਡਾ ਸੀ, ਜਿਹਦੀ ਉਮਰ ਜ਼ਿਆਦਾ ਨਹੀਂ ਸੀ। ਉਹਨੇ ਆਪਣੀ ਪਤਨੀ ਨੂੰ ਨਹੀਂ ਕਿਹਾ, ਉਹਨੇ ਆਪਣੀ ਪਤਨੀ ਨੂੰ ਨਹੀਂ ਕਿਹਾ ਕਿ ਤੂੰ ਮੁੰਡੇ ਨੂੰ ਹੁਣ ਮੈਂ ਖਤਮ ਕਰਨ ਲੱਗਾ, ਇੱਕ ਮੁੰਡਾ ਹੋਰ ਆਓ ਜਲਦੀ ਭੱਜ ਕੇ। ਤੇ ਉਹਨੇ ਜਦੋਂ ਪਰਮੇਸ਼ਰ ਦੀ ਆਵਾਜ਼ ਨੂੰ ਸਵੇਰੇ ਸੁਣਿਆ, ਉਹਨੇ ਕੀ ਕੀਤਾ, ਆਪਣੇ ਮੁੰਡੇ ਨੂੰ ਲਿਆ, ਕੁਛ ਲੱਕੜਾਂ ਨੂੰ ਲਿਆ, ਹਾਂਜੀ ਦੀ ਜਲਦੀ ਕਰੋ, ਕੁਛ ਲੱਕੜਾਂ ਨੂੰ ਲਿਆ ਤੇ ਦੋ ਆਪਣੇ ਨਾਲ ਨੌਕਰ ਲਏ, ਜਿਨ੍ਹਾਂ ਨੂੰ ਗੋਲੇ ਕਹਿੰਦੇ ਆ ਨਾ। ਉਹਨੇ ਨੌਕਰਾਂ ਨੂੰ ਕਿਹਾ ਤੇ ਆਪਣੇ ਮੁੰਡੇ ਨੂੰ ਕਿਹਾ ਚਲੋ ਚੱਲਦੇ ਹਾਂ ਅਸੀਂ। ਉਸ ਤੋਂ ਬਾਅਦ 'ਚ ਆਪਣੇ ਮੁੰਡੇ ਨੂੰ ਲੈ ਕੇ ਜਾ ਰਿਹਾ ਸੀ, ਜਾ ਰਿਹਾ ਸੀ, ਅੱਗੇ ਜਾ ਕੇ ਉਹਦੇ ਮੁੰਡੇ ਨੇ ਗੱਲ ਬੋਲੀ। ਉਹਦੇ ਮੁੰਡੇ ਨੇ ਕੀ ਕਿਹਾ ਉਹਨੂੰ, ਸੁਣੋ।
ਯਹੋਵਾ ਆਪੇ ਇੰਤਜ਼ਾਮ ਕਰੇਗਾ।
ਮੁੰਡੇ ਨੇ ਕੀ ਕਿਹਾ ਸੀ? ਉਸਦੇ ਮੁੰਡੇ ਨੇ ਕਿਹਾ, ਪਿਤਾ ਬਲੀ ਕਿੱਥੇ ਹੈ? ਕਹਿੰਦਾ ਸਾਡੇ ਕੋਲ ਲੱਕੜੀਆਂ ਵੀ ਹੈ, ਸਾਰਾ ਕੁਝ, ਸਾਡੇ ਕੋਲ ਅੱਗ ਵੀ ਹੈ। ਕਹਿੰਦਾ ਬਲੀ ਕਿੱਥੇ ਹੈ? ਤਦ ਉਹਨੇ ਕਿਹਾ ਯਹੋਵਾ ਆਪੇ ਹੀ ਇੰਤਜ਼ਾਮ ਕਰੂਗਾ। ਉਸ ਤੋਂ ਬਾਅਦ ਚੋਂ ਉਹਨੇ ਉਹਨਾਂ ਮੁੰਡਿਆਂ ਨੂੰ ਕਿਹਾ ਤੁਸੀਂ ਇੱਥੇ ਰੁਕ ਜਾਓ, ਔਰ ਉਸ- ਇਸ ਮੁੰਡੇ ਨੂੰ ਲੱਕੜੀਆਂ ਫੜਾ ਦਿੱਤੀਆਂ। ਉਹ ਲੱਕੜੀਆਂ ਲੈ ਗਿਆ। ਉਹਨੇ ਉਹ ਸਾਰੀਆਂ ਲੱਕੜੀਆਂ ਇਸ ਮੁੰਡੇ ਨੂੰ ਫੜਾ ਦਿੱਤੀਆਂ, ਆਪਣੇ ਹੀ ਮੁੰਡੇ ਨੂੰ, ਜਿਹਨੂੰ ਉਹਨੇ ਬਲੀਦਾਨ ਕਰਨਾ ਸੀ। ਉਸ ਤੋਂ ਬਾਅਦ 'ਚ ਉਹਨੇ ਕੀ ਕੀਤਾ, ਇੱਕ ਪੱਥਰ, ਕੁਝ ਪੱਥਰਾਂ ਨੂੰ ਲੈ ਕੇ, ਕੁਝ ਪੱਥਰਾਂ ਨੂੰ ਲੈ ਕੇ ਇੱਕ ਏਡਾ ਕੁ ਉੱਚਾ ਉਹਨੇ ਉਹ ਬਣਾਇਆ, ਕੀ ਉਹਨੂੰ ਕਹਿੰਦੇ ਆ, ਵਾਚਾ ਦਾ ਸੰਦੂਕ ਬਣਾਇਆ, ਸੌਰੀ, ਜਿਹਦੇ ਤੇ ਬਲੀ ਚੜਾਉਂਦੇ, ਕੀ ਉਹਨੂੰ ਕਹਿੰਦੇ, ਜਗਵੇਦੀ ਬਣਾਈ ਉਹਨੇ। ਉਹਨੇ ਜਗਵੇਦੀ ਬਣਾਈ। ਉਹਨੇ ਜਦ ਜਗਵੇਦੀ ਪੱਥਰਾਂ ਦੀ ਬਣਾ ਦਿੱਤੀ, ਔਰ ਉਸ ਤੋਂ ਬਾਅਦ ਵਿੱਚ ਉਹਨੇ ਉਹਦੇ ਉਹਨੇ ਤੇ ਉਹਦੇ ਮੁੰਡੇ ਨੇ ਕੀ ਕੀਤਾ, ਲੱਕੜਾਂ ਨੂੰ ਲਗਾਇਆ ਉਹਦੇ ਤੇ।